ਬੀਤੇ ਦਿਨੀਂ ਮੁਸਲਮਾਨਾਂ ਦੀ ਜਾਇਦਾਦਾਂ ਦੀ ਦੇਖਭਾਲ ਲਈ ਬਣਿਆ ਪੰਜਾਬ ਵਕਫ਼ ਬੋਰਡ ਦੇ ਗਠਨ ਨੂੰ ਲੈ ਕੇ ਜਾਰੀ ਨੋਟੀਫਿਕੇਸ਼ਨ ਵਿੱਚ ਸ਼ੀਆ ਭਾਈਚਾਰੇ ਦੇ ਚੌ ਮੈਂਬਰਾਂ ਸੁਣੀ ਭਾਈਚਾਰੇ ਨੂੰ ਬਣਾਉਣ ਤੇ ਸ਼ੀਆ ਭਾਈਚਾਰੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਸ਼ੀਆ ਭਾਈਚਾਰੇ ਨਾਲ ਹੋਈ ਨਾਇਨਸਾਫ਼ੀ ਨੂੰ ਲੈ ਕੇ ਅੱਜ ਸ਼ੀਆ ਭਾਈਚਾਰੇ ਦੇ ਲੋਕਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਚੇਤਾਵਨੀ ਦਿੱਤੀ ਕਿ ਪੰਜਾਬ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਵਕਫ਼ ਐਕਟ ਮੁਤਾਬਕ ਸ਼ੀਆ ਭਾਈਚਾਰੇ ਨੂੰ ਵਕਫ਼ ਬੋਰਡ ਵਿੱਚ ਮੈਂਬਰ ਲਵੇ, ਜੇ ਅਜਿਹਾ ਨਾ ਕੀਤਾ ਤਾਂ ਕਾਨੂੰਨੀ ਚਾਰਾਜੋਈ ਦਾ ਸਾਹਮਣਾ ਕਰਨ ਲਈ ਤਿਆਰ ਰਹੇ।
ਸਾਡੇ ਨਾਲ ਸੀਨੀਅਰ ਐਡਵੋਕੇਟ ਸੈਯਦ ਹੈਦਰ ਅਲੀ ਹਨ, ਉਹਨਾਂ ਨਾਲ ਗੱਲ ਕਰਦੇ ਹਾਂ। ਅ, ਵਕੀਲ ਸਾਹਿਬ, ਤੁਸੀਂ ਮਤਲਬ ਇੱਕ ਵਕੀਲ ਵੀ ਹੋ ਤੇ ਐਕਟ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਇਹਦੀ ਕਾਨੂੰਨੀ ਹੈਸੀਅਤ ਕੀ ਹੈ, ਐਕਟ ਦੇ ਬਾਰੇ ਕਿਵੇਂ ਕਹੋਗੇ ਤੁਸੀਂ?
ਅਮ, ਕਿਉਂਕਿ ਮੈਂ ਅ, ਨੂੰ ਲਗਭਗ ਵਕਾਲਤ ਦੇ ਵਿੱਚ ਪੱਚੀ ਸਾਲ ਹੋ ਚੁੱਕੇ ਹਨ। ਮੈਂ ਪੰਜਾਬ ਵਕਫ ਬੋਰਡ ਦੇ ਵਿੱਚ ਕੇਸਾਂ ਦੀ ਪੈਰਵੀ ਵੀ ਕਰਦਾ ਰਿਹਾ ਹਾਂ, ਪੈਨਲ ਤੇ ਵੀ ਰਿਹਾ ਹਾਂ ਅਰਸਾ ਲਗਭਗ ਦਸ ਸਾਲ ਦੇ ਕਰੀਬ। ਅਲੱਗ-ਅਲੱਗ ਅਦਾਰਿਆਂ 'ਚ ਮੈਂਨੇ ਮੈਂਬਰੀ ਵੀ ਕੀਤੀ ਹੈ। ਮੈਨੇਜਮੈਂਟ ਦੇ ਤੌਰ ਤੇ ਮੈਂ ਕਾਲਜ ਦੇ ਵਿੱਚ, ਜਿਹੜਾ ਲੜਕੀਆਂ ਦਾ ਕਾਲਜ ਮਲੇਰਕੋਟਲੇ ਵਿੱਚ ਹੈ, ਇਸਲਾਮੀਆ ਗਰਲਸ ਕਾਲਜ, ਉੱਥੇ ਵੀ ਮੈਂਬਰ ਰਿਹਾ ਤੇ ਸਮਾਨਾ ਕਮੇਟੀ ਦਰਗਾਹ ਦਾ ਵੀ ਮੈਂ ਮੈਂਬਰ ਰਿਹਾ ਤੇ ਹੁਣ ਵੀ ਸੈਕਟਰੀ ਹਾਂ। ਤੇ ਮੈਂ ਜਿੱਥੇ ਤੱਕ ਸਮਝਦਾ ਹਾਂ ਕਿ ਵਕਫ ਬੋਰਡ ਜਿਹੜਾ ਹੈ ਨਾ, ਦੇਖੋ, ਇੱਕ ਅਦਾਰਾ ਹੈ, ਆਪਣੇ ਆਪ ਦੇ ਵਿੱਚ ਸ਼ਰਈ ਅਦਾਰਾ ਹੈ, ਜਿੱਥੇ ਕਿ ਸੇਫਗਾਰਡ ਕੀਤਾ ਜਾਂਦਾ ਕਿਹਦਾ? ਵਾਕਫ ਦੀ ਮਨਸ਼ਾ ਦੇ ਮੁਤਾਬਕ ਵਕਫ ਪ੍ਰਾਪਰਟੀ ਦਾ, ਔਰ ਤਾਂ ਕਿ ਵਕਫ ਪ੍ਰਾਪਰਟੀ ਖੁਰਦ-ਬੁਰਦ ਨਾ ਹੋ ਸਕੇ। ਔਰ ਇਸੇ ਕਰਕੇ ਸਰਕਾਰ ਨੇ ਉੱਨੀ ਸੌ ਪਚਾਨਵੇਂ ਵਿੱਚ ਜਦ ਐਕਟ ਲਿਆਂਦਾ ਸੀ, ਤਦ ਇਹ ਗੱਲ ਮੱਦੇਨਜ਼ਰ ਰੱਖੀ ਸੀ ਕਿ ਕਈ ਜਗ੍ਹਾ ਐਸੀਆਂ ਨੇ ਕਿ ਜਿੱਥੇ ਕਿ ਜੁਆਇੰਟ ਬੋਰਡ ਵੀ ਬਣਾਉਣਾ ਪੈ ਸਕਦਾ ਹੈ, ਕਈ ਜਗ੍ਹਾ ਐਸੀਆਂ ਨੇ ਜਿੱਥੇ ਕਿ ਸ਼ੀਆ ਸੁੰਨੀ ਭਾਈਚਾਰੇ ਦਾ ਅਲੱਗ-ਅਲੱਗ ਬੋਰਡ ਵੀ ਬਣਾਉਣਾ ਪੈ ਸਕਦਾ ਹੈ। ਜਿੱਥੇ ਪੰਦਰਾਂ ਪਰਸੈਂਟ ਤੋਂ ਘੱਟ ਔਕਾਫ ਹੈ, ਵਕਫ ਨੇ, ਵਕਫ ਜ਼ਮੀਨਾਂ ਨੇ, ਉੱਥੇ ਸ਼ੀਆ ਸੁੰਨੀ ਸਾਂਝਾ ਵਕਫ ਬੋਰਡ ਹੈ। ਤੇ ਉੱਨੀ ਸੌ ਪਚਾਨਵੇਂ ਵਿੱਚ ਜਦ ਐਕਟ ਆਇਆ ਤਾਂ ਸੈਕਸ਼ਨ ਚੌਦਾਂ ਦਾ ਗਾਲਬਨ ਸੈਕਸ਼ਨ ਚਾਰ ਡੀ ਹੈ, ਜਿੱਥੇ ਕਿ ਇਹ ਲਿਖਿਆ ਹੋਇਆ ਹੈ ਵੀ ਸ਼ੀਆ ਸਕਾਲਰ ਇੱਕ ਲਿੱਤਾ ਜਾਵੇ ਸਾਂਝੇ ਬੋਰਡ ਦੇ ਵਿੱਚ। ਹੁਣ ਜਿਹੜਾ ਕੱਲ੍ਹ ਨੋਟੀਫਿਕੇਸ਼ਨ ਆਇਆ, ਮੈਂ ਤਾਂ ਇਹਦਾ ਲੀਗਲ ਪਹਿਲੂ ਦੱਸ ਸਕਦਾ ਤੁਹਾਨੂੰ। ਇਹਤਜਾਜੀ ਕੰਮ ਤਾਂ ਬਾਕੀ ਆਰਗੇਨਾਈਜੇਸ਼ਨਾਂ, ਮੇਰੇ ਨਾਲ ਨਵਾਬ ਹੈਦਰ ਸਾਹਿਬ ਹੈਗੇ ਨੇ, ਇਹ ਸ਼ੀਆ ਜਾਮਾ ਮਸਜਿਦ ਸਾਡਾ ਅਦਾਰਾ ਹੈ, ਉਹਦੇ ਪ੍ਰਧਾਨ ਨੇ, ਉਹ ਦੱਸ ਚੁੱਕੇ ਨੇ ਤੁਹਾਨੂੰ ਵੀ ਉਹ ਕਾਫੀ ਇਹਤਜਾਜ ਹੈ। ਇਹਤਜਾਜ ਹੋਣਾ ਵਾਜਿਬ ਜਿਹਾ ਕੰਮ ਹੈ, ਕਿਉਂਕਿ ਰੀਜ਼ਨ ਬੀਇੰਗ ਇੱਕ ਫਿਰਕੇ ਦੀ ਹੱਕ ਤਲਫੀ ਹੋਈ ਹੈ। ਜਦ ਵੀ ਤੁਸੀਂ ਕਿਸੇ ਦੀ ਹੱਕ ਤਲਫੀ ਕਰੋਗੇ ਤਾਂ ਉਹ ਇਹਤਜਾਜ ਤਾਂ ਕਰੂਗਾ ਹੀ। ਤਾਂ ਇਹ ਤੱਤ ਪੜੱਤ 'ਚ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਨੋਟੀਫਿਕੇਸ਼ਨ ਹੈ, ਨੋਟੀਫਿਕੇਸ਼ਨ ਦੇ ਵਿੱਚ ਵੀ ਨੋਟੀਫਿਕੇਸ਼ਨ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰਨਾ ਸਰਕਾਰ ਨੇ, ਉਹਦੇ ਵਿੱਚ ਕਰਿਆ ਹੋਇਆ ਲੱਗਦਾ। ਜਿਹੜਾ ਇਹ ਮੈਡਮ ਨੇ ਜਿਨ੍ਹਾਂ ਨੇ ਇਹ ਬਣਾਇਆ ਗਿਆ ਸ਼ੀਆ ਸਕਾਲਰ ਦੇ ਤੌਰ ਤੇ, ਉਹਨਾਂ ਦਾ ਕਿਤੇ ਵੀ ਸ਼ੀਆ ਮਸਲਕ ਦੇ ਨਾਲ ਦੂਰ ਦੂਰ ਤੱਕ ਤਾਲੁਕ ਨਹੀਂ ਹੈ, ਕਿਉਂਕਿ ਮੈਂ ਖੁਦ, ਮੇਰੇ ਵਾਲਿਦ ਪੇਸ਼ ਇਮਾਮ ਸੀਗੇ ਸ਼ੀਆ ਜਾਮਾ ਮਸਜਿਦ ਦੇ ਵਿੱਚ ਲਗਭਗ ਪੱਚੀ ਸਾਲ, ਇਸ ਕਰਕੇ ਮੈਨੂੰ ਪਤਾ ਹੈ, ਔਰ ਲਗਭਗ ਮੈਂ ਜਨਮ ਤੋਂ ਹੀ ਇੱਥੇ ਰਹਿ ਰਿਹਾ ਅਤੇ ਮੈਨੂੰ ਪਤਾ ਹੈ ਵੀ ਕੌਣ ਸ਼ੀਆ ਅਤੇ ਕੌਣ ਸੁੰਨੀ। ਅਤੇ ਗਾਲਿਬਨ ਇਹ ਇਕਬਾਲ ਫੌਜੀ ਸਾਹਿਬ ਨੇ, ਉਹਨਾਂ ਦੇ ਵਾਈਫ ਨੇ, ਐਮ ਸੀ ਹੈਗੇ ਸੀਗੇ ਕਾਂਗਰਸ ਸਰਕਾਰ ਦੇ ਵਿੱਚ ਵੀ, ਇਹ ਕਾਂਗਰਸ ਦੇ ਨੁਮਾਇੰਦੇ ਸੀਗੇ। ਹੁਣ ਇਹ ਆਪ ਦੇ ਵਿੱਚ ਆ ਗਏ। ਆਪ ਦੇ ਵਿੱਚ ਬਹੁਤ ਵਰਕਰ ਸ਼ੀਆ ਇਹੋ ਜਿਹੇ ਸੀਗੇ ਮੇਰੀ ਨਜ਼ਰ ਦੇ ਵਿੱਚ ਜਿਹੜੇ ਜਮੀਲੁਰ ਰਹਿਮਾਨ ਦੇ ਨਾਲ ਲੱਗੇ ਹੋਏ ਸੀਗੇ, ਡਾਕਟਰ ਸਾਹਿਬ ਨਾਲ, ਔਰ ਅਸੀਂ ਸਾਰਿਆਂ ਨੇ ਰਲ ਕੇ ਉਹਨਾਂ ਦੀ ਹਿਮਾਇਤ ਕੀਤੀ ਔਰ ਉਹਨਾਂ ਨੂੰ ਕਾਮਯਾਬ ਕਰਨ ਦੇ ਵਿੱਚ ਪੂਰਾ ਰੋਲ ਨਿਭਾਇਆ। ਪਰ ਉਸ ਤੋਂ ਬਾਵਜੂਦ ਜਿਹੜੀ ਇਸ ਤਰ੍ਹਾਂ ਦਾ ਕੰਮ ਹੈ ਨਾ, ਇਹ ਤਸ਼ਵੀਸ਼ਨਾਕ ਹੈ, ਬਹੁਤ ਤਸ਼ਵੀਸ਼ ਹੈ ਇਸ ਗੱਲ ਦੀ। ਔਰ ਕਿਉਂਕਿ ਆਲਰੇਡੀ ਇੱਕ ਵਾਰੀ ਸਰਕਾਰ ਨੂੰ ਅੱਜ ਤੋਂ ਦਸ ਸਾਲ ਪਹਿਲਾਂ ਮੂੰਹ ਦੀ ਖਾਣੀ ਪਈ ਹੈ। ਰੀਜ਼ਨ ਬੀਇੰਗ ਸਰਕਾਰ ਦੀ ਕਿਤੇ ਨਾ ਕਿਤੇ ਹਿੱਟ ਹੀ ਹੁੰਦੀ ਹੈ, ਜਦ ਇਸ ਤਰ੍ਹਾਂ ਦਾ ਗਲਤ ਕੰਮ ਹੋ ਜਾਂਦਾ ਹੈ, ਫਿਰ ਜਿਹੜੇ ਅਦਾਰੇ ਨੇ ਉਹ ਰਿਟਾਂ ਦੇ ਵਿੱਚ ਜਾਂਦੇ ਨੇ, ਰਿਟਾਂ ਦੇ ਵਿੱਚ ਫਿਰ ਡਿਸਮੈਂਬਰ ਕਰਨਾ ਪੈਂਦਾ ਮੈਂਬਰ ਨੂੰ, ਜਾਂ ਕੋਈ ਉਸ ਤਰੀਕੇ ਦਾ ਗਲਤ ਕੰਮ ਹੁੰਦਾ ਹੈ ਕਿ ਤਰ੍ਹਾਂ ਤਰ੍ਹਾਂ ਦੇ ਲੀਗਲ ਜਿਹੜੀਆਂ ਚੀਜ਼ਾਂ ਨੇ ਉਹ ਫੇਸ ਕਰਨੀਆਂ ਪੈਂਦੀਆਂ ਨੇ ਮੈਂਬਰਾਂ ਨੂੰ ਜਾਂ ਸਰਕਾਰ ਨੂੰ। ਤਾਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਅਤੇ ਮੈਨੂੰ ਉਮੀਦ ਹੈ ਵੀ ਆਹ ਜਿਹੜੀ ਸ਼ਾਏ ਹੋਣ ਦੇ ਨਾਲ, ਇੰਟਰਵਿਊ ਸ਼ਾਏ ਹੋਣ ਦੇ ਨਾਲ ਔਰ ਜਿਹੜਾ ਵੀ ਇਹਤਜਾਜ ਹੋ ਰਿਹਾ, ਇਸ ਨੂੰ ਮੱਦੇਨਜ਼ਰ ਰੱਖ ਕੇ ਭਗਵੰਤ ਮਾਨ ਸਰਕਾਰ ਔਰ ਸਾਡੇ ਜਿਹੜੇ ਡਾਕਟਰ ਸਾਹਿਬ ਨੇ ਜਮੀਲ ਸਾਹਿਬ, ਇਹ ਸਾਰਾ ਧਿਆਨ ਦੇਣਗੇ ਇਸ ਵੱਲ ਔਰ ਇਸ ਨੂੰ ਵਕਤ ਰਹਿੰਦੇ ਰਹਿੰਦੇ ਇਹ ਤਰੁੱਟੀ ਨੂੰ ਠੀਕ ਕਰਾਉਣਗੇ ਔਰ ਸਹੀ ਕਾਰਵਾਈ ਕਰਨਗੇ।
ਜੇ ਕਾਰਵਾਈ ਨਹੀਂ ਹੁੰਦੀ ਤੇ ਇਹੀ ਰੱਖਿਆ ਜਾਂਦਾ, ਅਗਲਾ ਤੁਹਾਡਾ ਕਦਮ ਕਾਨੂੰਨੀ ਕਿ ਹਾਈ ਕੋਰਟ ਜਾਓਗੇ?
ਡੈਫੀਨੇਟਲੀ ਆਰਗੇਨਾਈਜੇਸ਼ਨਾਂ ਹੈਗੀਆਂ ਨੇ ਜਿਹੜੀਆਂ ਤਿਆਰ ਬੈਠੀਆਂ ਨੇ, ਪਰ ਇੱਕ ਵਾਰੀ ਸਰਕਾਰ ਨੂੰ ਅਸੀਂ ਜ਼ਰੂਰ ਜਤਾਉਣਾ ਚਾਹਾਂਗੇ ਵੀ ਟਾਈਮ ਰਹਿੰਦੇ ਹੋਏ ਕੰਮ ਕਰ ਲਓ। ਰੀਜ਼ਨ ਬੀਇੰਗ, ਆਲਰੇਡੀ ਇੱਕ ਰਿਟ ਜਿਹੜੀ ਹੈ ਡਿਸਾਈਡ ਹੋ ਚੁੱਕੀ ਹੈ ਇਸ ਮਾਮਲੇ ਦੇ ਵਿੱਚ, ਸ਼ਮੀਮ ਕਾਸਮੀ ਵਰਸਸ ਅਫਜ਼ਾਲ, ਸੈਯਦ ਅਫਜ਼ਾਲ, ਜਿਹਦੇ ਵਿੱਚ ਸੈਯਦ ਅਫਜ਼ਾਲ ਪਹਿਲਾਂ ਵੀ ਸ਼ੀਆ ਦੇ ਤੌਰ ਤੇ ਜ਼ਾਹਰ ਕਰਦਾ ਦਿੱਤਾ ਗਿਆ ਸੀਗਾ ਉਹਨਾਂ ਨੂੰ ਔਰ ਸ਼ੀਆ ਮੈਂਬਰ ਨਹੀਂ ਲਿਆ ਸੀਗਾ। ਉਹ ਜਲੰਧਰ ਦੇ ਵਸਨੀਕ ਸੀਗੇ। ਮੌਲਾਨਾ ਸ਼ਮੀਮ ਕਾਸਮੀ ਜਿਹੜੇ ਸੀਗੇ ਹੁਸ਼ਿਆਰਪੁਰ ਦੇ ਵਸਨੀਕ ਸੀ। ਦੋਨਾਂ ਦੇ ਵਿਚਾਲੇ ਰਿਟਬਾਜ਼ੀ ਹੋਈ, ਪੰਜਾਬ ਸਰਕਾਰ ਨੂੰ ਪਾਰਟੀ ਬਣਨਾ ਪਿਆ, ਉਹਦੇ ਵਿੱਚ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਪਿਆ, ਬਹੁਤ ਸਾਰਾ ਟਾਈਮ ਬਰਬਾਦ ਹੋਇਆ, ਆਫੀਸਰ ਸਾਹਿਬਾਨ ਦਾ ਟਾਈਮ ਬਰਬਾਦ ਹੋਇਆ ਔਰ ਅੰਤ ਪੰਤ ਉਹ ਰਿਟ ਡਿਸਾਈਡ ਹੋਈ ਕਿ ਇਹ ਸ਼ੀਆ ਨਹੀਂ ਹਨ ਔਰ ਦੂਸਰੇ ਸ਼ੀਆ ਮੈਂਬਰ ਨੂੰ ਲਿਆ ਜਾਵੇ ਔਰ ਉਹਨਾਂ ਦੀ ਜਗ੍ਹਾ ਸਾਦਿਕ ਹੁਸੈਨ ਨਕਵੀ ਨੂੰ ਮੈਂਬਰ ਲਿਆ ਗਿਆ ਸੀ। ਇੰਟਰੋਡਕਸ਼ਨ।
ਮੈਂ ਸਗੀਰ ਹੁਸੈਨ ਜ਼ੈਦੀ, ਆਲ ਇੰਡੀਆ ਸ਼ੀਆ ਸਮਾਜ ਪੰਜਾਬ ਦੀ ਨੁਮਾਇੰਦਗੀ ਕਰਦਾ ਹਾਂ। ਜਿਹੜਾ ਕੱਲ ਪੰਜਾਬ ਵਕਫ ਬੋਰਡ ਪੰਜਾਬ ਵਕਫ ਬੋਰਡ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਮੈਂ ਉਸ ਦੀ ਸਖਤ ਨਿੰਦਿਆ ਕਰਦਾ ਹਾਂ, ਕਿਉਂਕਿ ਸਾਡੇ ਸ਼ੀਆ ਭਾਈਚਾਰੇ ਦਾ ਹੱਕ ਮਾਰਿਆ ਗਿਆ ਹੈ। ਜਿਸ ਨੂੰ ਮੈਂਬਰ ਲਿਆ ਗਿਆ ਹੈ, ਉਹ ਸ਼ੀਆ ਬਰਾਦਰੀ ਨੂੰ ਬਿਲੋਂਗ ਨਹੀਂ ਕਰਦੇ। ਸਾਨੂੰ ਕਿਸੇ ਦੇ ਮੈਂਬਰ ਬਣਨ ਦਾ ਕੋਈ ਇਤਰਾਜ਼ ਨਹੀਂ ਹੈ, ਪਰ ਸਾਨੂੰ ਗੁੱਸਾ ਇਸ ਗੱਲ ਦਾ ਹੈ ਕਿ ਸਾਡੇ ਸ਼ੀਆ ਭਾਈਚਾਰੇ ਦੇ ਵਿੱਚੋਂ ਮੈਂਬਰ ਕੋਈ ਨਹੀਂ ਲਿਆ ਗਿਆ। ਸਾਡੇ ਸ਼ੀਆ ਭਾਈਚਾਰੇ ਦੇ ਵਿੱਚੋਂ ਮੈਂਬਰ ਲੈਣਾ ਚਾਹੀਦਾ ਹੈ। ਇਸ ਗੱਲ ਦੀ ਸਾਰੀ ਬਰਾਦਰੀ 'ਚ, ਸ਼ੀਆ ਭਾਈਚਾਰੇ ਪੰਜਾਬ ਦੇ ਵਿੱਚ ਰੋਸ ਜਤਾਇਆ ਜਾ ਰਿਹਾ ਹੈ।
इसमें हमें तमाम शिया समाज को हमारे बेहद इसमें नाराज़गी है हमें। उसकी वजह यह है कि ये पहली बार नहीं हुआ, ये तीसरी बार हमारा हक ख़त्म किया गया है। देखिए, पूरे आप ज़्यादा जानते हैं कि तीन बार यहाँ इस तरह से ये हमारा हक जो है मारा जा चुका है। बोर्ड जब से तश्कील होना शुरू हुआ तब से अब तक तीसरी बार का ये वाक़या है। उसमें क्या है कि एक मेंबर लिया जाता है, एक्ट के मुताबिक, चलो समझिए, एक्ट के मुताबिक एक मेंबर लिया जाता है, शिया मेंबर। अभी अकालियों के टाइम में पहले अफजाल को ले लिया था, उससे पहले अनवार खान के टाइम में, कोई मेरे नाम इस टाइम याद नहीं है, उनको ले लिया गया था, हैं? अब इनको ले लिया गया जबकि शिया नहीं है। और इसमें ये भी कहना चाहूँगा कि इसमें जो सबसे अहम बात, सीएम साहब करते हैं सारे काम, मुखिया है प्रदेश के, उनको मिसगाइड किया गया है, उनको मिसगाइड किया गया है। उनको क्या पता, उनको तो एक शो कर दिया, एक तस्वीर सामने रख दी, साहब ये शिया है। उससे हमें सख्त नाराज़गी है। इसका कोई ना कोई हल सीएम साहब को, सरकार को तलाश करना पड़ेगा, वरना तो उसका बाद फिर हमें कोर्ट का रास्ता इख्तियार करना पड़ेगा।